ਚੌਧਰੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 350ਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਮੰਤਰੀਆਂ ਦੇ ਇੱਕ ਗਰੁੱਪ ਦਾ ਗਠਨ ਜਿਹੜਾ ਕੀਤਾ ਗਿਆ ਸੰਤ ਸਮਾਜ ਅਤੇ ਬੁੱਧੀਜੀਵੀਆ ਨੋਵਿਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਤੇ ਸਾਲ ਪਰ ਧਾਰਮਿਕ ਤੇ ਸਾਂਸਕ੍ਰਿਤ ਸਮਾਗਮ ਜਿਹੜੇ ਚਲਾਈ ਜਾਣਗੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਸ਼੍ਰੀ ਗੁਰੂ ਰਵਿਦਾਸ ਜੀ ਦੇ 350ਵੇਂ ਪ੍ਰਕਾਸ਼ ਦਿਹਾੜੇ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਦਾ ਐਲਾਨ ਕੈਬਨਟ ਮੰਤਰੀ ਤਰुण ਪ੍ਰੀਤ ਸਿੰਘ ਸੌਂ ਦੇ ਵੱਲੋਂ ਕੀਤਾ ਗਿਆ। ਸੇਵਕ ਕੋ ਸੇਵਾ ਬਣ ਆਈ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਮਹਾਰਾਜ ਦਾ 650 ਸਾਲ ਜੋ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਪੰਜਾਬ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ। ਸ਼੍ਰੀ ਅਰਵਿੰਦ ਕੈਜਰੀਵਾਲ ਜੀ ਦੀ ਜੋ ਸੋਚ ਹੈ ਕਿ ਅਸੀਂ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਮਹਾਰਾਜ ਦਾ ਜੋ ਬੇਗਮਪੁਰਾ ਜੋ ਮਹਾਰਾਜ ਨੇ ਸੋਚਿਆ ਸੀ ਬੇਗਮਪੁਰੇ ਦੀ ਜਿਹੜੀ ਮਹਿਕ ਹੈ ਉਹ ਪੂਰੀ ਦੁਨੀਆ ਦੇ ਵਿੱਚ ਫੈਲੇ ਉਸ ਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਨੇ ਸਾਰਿਆਂ ਨੇ ਰਲ ਕੇ ਇੱਕ ਉਪਰਾਲਾ ਸ਼ੁਰੂ ਕੀਤਾ ਕਿ ਮਹਾਰਾਜ ਦਾ ਜੋ 3.5 650 ਸਾਲ ਜੋ ਪ੍ਰਕਾਸ਼ ਦਿਹਾੜਾ ਆ ਰਿਹਾ 650 ਸਾਲ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਇਹ ਰਾਜ ਪੱਤਰੀ ਸਮਾਗਮ ਆਰੰਭੇ ਜਾ ਰਹੇ ਜਿਸ ਦੇ ਸੰਬੰਧ ਵਿੱਚ ਗਰੁੱਪ ਆਫ ਮਿਨਿਸਟਰਸ ਦਾ ਗਠਨ ਹੈ ਜਿਹੜਾ ਉਹ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਰੁੱਪ ਆਫ ਮਿਨਿਸਟਰਸ ਦੀ ਚੇਅਰਮੈਨ ਜਿਹੜੇ ਨਿਯੁਕਤ ਕੀਤੇ ਗਏ ਨੇ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਕੀਤਾ ਗਏ ਨੇ ਸ਼੍ਰੀ ਲਾਲ ਚੰਦ ਜੀ ਕਟਾਰੂ ਚੱਕ ਸਾਹਿਬ ਡਾਕਟਰ ਨਵਜੋਤ ਸਿੰਘ ਜੀ ਤੇ ਦਾਸ ਕਰਨਪ੍ਰੀਤ ਸਿੰਘ ਸੌਂਦ ਅਸੀਂ ਚਾਰ ਜਣੇ ਇਸ ਕਮੇਟੀ ਦੇ ਮੈਂਬਰ ਆ ਗਰੁੱਪ ਆਫ ਮਿਨਿਸਟਰਸ ਦੇ ਔਰ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਪੰਜਾਬ ਦਾ ਜੋ ਮੇਰਾ ਵਿਭਾਗ ਹੈ ਸੱਭਿਆਚਾਰ ਤੇ ਸੈਰਸਪਾਟਾ ਵਿਭਾਗ ਉਹ ਇਸ ਪੂਰੇ ਪ੍ਰੋਗਰਾਮ ਨੂੰ ਮਤਲਬ ਕਿ ਕਰਨ ਦੇ ਵਿੱਚ ਨੋਡਲ ਜਣੀ ਕਿ ਸਾਡੀ ਉਹ ਏਜੰਸੀ ਬਣੀ ਆ ਸੋ ਉਸ ਨੂੰ ਮੱਦਦ ਨਜ਼ਰ ਰੱਖਦੇ ਹੋਏ ਜਣੀ ਕਿ ਅਸੀਂ ਇਹ ਅੱਜ ਪਹਿਲੀ ਮੀਟਿੰਗ ਕੀਤੀ ਆ ਗਰੁੱਪ ਆਫ ਮਿਨਿਸਟਰਸ ਦੀ ਇਹ ਫਰਸਟ ਮੀਟਿੰਗ ਸੀਗੀ ਜਿਹਦੇ ਵਿੱਚ ਸਤਕਾਰਯੋਗ ਸਾਡੇ ਮਹਾਪੁਰਖ ਸੰਤ ਮਹਾਪੁਰਖ ਜੋ ਸਾਡੇ ਸਮਾਜ ਦੇ ਸੀਗੇ ਉਹਨਾਂ ਨੂੰ ਬੁਲਾਇਆ ਗਿਆ ਔਰ ਜਿਹੜੇ ਸਕਾਲਰ ਜਿਹੜੇ ਬੁੱਧੀਜੀਵੀ ਸੀ ਉਹਨਾਂ ਨੂੰ ਸਾਡੇ ਸਮਾਜ ਦੇ ਵਿੱਚੋਂ ਬੁਲਾਇਆ ਗਿਆ ਔਰ ਬੁਲਾਉਣ ਤੋਂ ਬਾਅਦ ਗੁਰੂ ਰਵਿਦਾਸ ਮਹਾਰਾਜ ਦਾ ਜੋ ਅਸੀਂ ਇਸ ਸਮਾਗਮ ਉਲੀਕ ਰਹੇ ਹਾਂ ਇਹਦੇ ਬਾਰੇ ਵਿੱਚ ਇੱਕ ਡਾਕੂਮੈਂਟਰੀ ਜਾਨੀ ਕਿ ਪਹਿਲੇ ਫੇਸ ਦੀ ਡਾਕੂਮੈਂਟਰੀ ਜਿਹਨੂੰ ਫਰਸਟ ਫੇਸ ਦੀ ਕਹਿੰਦੇ ਆ ਉਹ ਰੇ ਬੱਸੀ ਗਈ ਹੈ ਕਈ ਚੀਜ਼ਾਂ ਇਹਦੇ ਚੋਂ ਮੰਥਨ ਦੇ ਵਿੱਚ ਨਿਕਲ ਕੇ ਆਈਆਂ ਉਹਦੇ ਚ ਸ਼ੋਧ ਕੀਤੀ ਜਾਊਗੀ ਹਰ ਪੈਰ ਪੈਰ ਦੇ ਉੱਤੇ ਸਾਡਾ ਜਿਹੜਾ ਧਾਰਮਿਕ ਪੈਨਲ ਆਸੀ ਇਹ ਗਠਨ ਕੀਤਾ ਇੱਕ ਜੋ ਸਾਡਾ ਧਾਰਮਿਕ ਪੈਨਲ ਵੀ ਗਠਨ ਜਿਵੇਂ ਗਰੁੱਪ ਆਫ ਮਿਨਿਸਟਰਸ ਨੇ ਐਮੇ ਕਾਸੀ ਰਿਲੀਜੀਅਸ ਪੈਨਲ ਵੀ ਗਠਨ ਕੀਤਾ ਉਸ ਰਿਲੀਜੀਅਸ ਪੈਨਲ ਤੋਂ ਕੱਲੀ ਕੱਲੀ ਚੀਜ਼ ਪੁੱਛ ਕੇ ਵੈਟ ਕਰਵਾ ਕੇ ਇੱਕ ਇੱਕ ਚੀਜ਼ ਚੱਲੀ ਜਾਊਗੀ ਜਿਵੇਂ ਇਸ ਤੋਂ ਪਹਿਲਾਂ ਅਸੀਂ ਸਾਡੇ 300 ਸਾਲ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਜੋ ਸਵਾਗਤ ਕਰਕੇ ਹਟੇ ਸੀਗੇ ਸ਼ਹੀਦੀ ਸਮਾਗਮ ਜੋ ਕੇ ਰਾਜ ਪੱਧਰ ਤੇ ਕਰਵਾਇਆ ਸੀ ਉਸੇ ਤਰਜ਼ ਦੇ ਉੱਤੇ 650 ਸਾਲ ਅ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਹੁਣ ਕਰਨ ਜਾ ਰਹੇ ਹਾਂ ਔਰ ਉਸ ਦੇ ਵਿੱਚ ਕੱਲੀ ਕੱਲੀ ਚੀਜ਼ ਨੂੰ ਮਰਿਆਦਾ ਨੂੰ ਮਹਾਰਾਜ ਦੀ ਬਾਣੀ ਨੂੰ ਸਤਕਾਰ ਨੂੰ ਕੱਲੀ ਕੱਲੀ ਚੀਜ਼ ਨੂੰ ਮੱਦਨ ਦੇ ਰੱਖਦੇ ਅੱਗੇ ਚੱਲਿਆ ਜਾਊਗਾ ਸੋ ਅੱਜ ਪਹਿਲੀ ਮੀਟਿੰਗ ਸੀ ਪਹਿਲੀ ਮੀਟਿੰਗ ਬੜੀ ਹੀ ਯਾਨੀ ਕਿ ਸਕਾਰਾਤਮਕ ਤਰੀਕੇ ਦੀ ਬੜੀ ਪੋਜ਼ਿਟਿਵ ਐਟਮੋਸਫੀਅਰ ਦੇ ਵਿੱਚ ਹੋਈ ਹੈ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਨਾਲ ਸਰਕਾਰ ਚੱਲ ਰਹੀ ਹੈ ਔਰ ਇਹ ਸੇਵਾ ਜਿਹੜੀ ਹੈ ਇਹ ਮੈਂ ਸਾਡਾ ਇਹ ਮੰਨਣਾ ਹੈ ਕਿ ਇਹ ਸਾਡੀ ਸਰਕਾਰ ਦੇ ਰਾਜਕਾਲ ਦੇ ਸਮੇਂ ਦੇ ਵਿੱਚ ਸਾਨੂੰ ਮਿਲੀ ਹੈ ਤਾਂ ਇਸ ਤੋਂ ਵੱਡੇ ਅਸੀਂ ਵਟਪਾਗਾ ਵਾਲੇ ਹੋਰ ਕੀ ਹੋ ਸਕਦੇ ਆ ਕਰਮਾ ਵਾਲੇ ਹੋਰ ਕੀ ਕੀ ਹੋ ਸਕਦੇ ਆ ਸੋ ਅ ਅਸੀਂ ਪੂਰੀ ਸ਼ਰਦਾ ਭਾਵਦਾਨ ਨਾਲ ਪੂਰੇ ਵੱਡੇ ਸਟਾਰ ਦੇ ਉੱਤੇ ਪੂਰੇ ਰਾਜ ਪੱਧਰੀ ਸਮਾਗਮ ਕਰਵਾਵਾਂਗੇ ਔਰ ਮਹਾਰਾਜ ਦੀ ਜਿਹੜੀ ਬਾਣੀ ਦੀ ਮਹਿਕ ਹੈ ਮਹਾਰਾਜ ਦੀ ਮਹਿਕ ਹੈ ਜਿਹੜੀ ਉਹ ਪੂਰੇ ਨਾ ਸਿਰਫ ਪੰਜਾਬ ਚ ਦੇਸ਼ਾਂ ਚ ਵਿਦੇਸ਼ਾਂ ਚ ਔਰ ਸਾਰੇ ਕਿਤੇ ਅਸੀਂ ਇਸ ਚਾਨਣ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਨਿਮਾਣਾ ਜੋ ਉਪਰਾਲਾ ਕਰਾਂਗੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅਸੀਂ ਇਹ ਜਿਹੜੀ ਸੇਵਾ ਆਪਣੀ ਝੋਲੀ ਚ ਪਵਾ ਕੇ ਕਰਾਂਗੇ ਔਰ ਇਸ ਦੇ ਵਿੱਚ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਵੀ ਕਰਦਾ ਕਿ ਤੁਸੀਂ ਸਾਰਿਆਂ ਨੇ ਸਾਰੀਆਂ ਧਾਰਮਿਕ ਸੰਸਥਾਵਾਂ ਨੇ ਸਾਰੇ ਰਾਜਨੀਤਿਕ ਲੋਕਾਂ ਨੇ ਤੇ ਇਸ ਤੋਂ ਇਲਾਵਾ ਜਿੰਨੀਆਂ ਸਾਡੀਆਂ ਸੋਸ਼ਲ ਆਰਗੇਨਾਈਜੇਸ਼ਨ ਨੇ ਸਾਰਿਆਂ ਨੇ ਸਾਥ ਦੇਣਾ ਤਾਂ ਜੋ ਆਪਾਂ ਇਹ ਜਿਹੜਾ ਸਾਂਝਾ ਕਾਰਜ ਹੈ ਇਹ ਆਪਣਾ ਸਰਬ ਸਾਂਝਾ ਕਾਰਜ ਹੈ ਸਰਬ ਸਾਂਝੇ ਕਾਰਜ ਨੂੰ ਅਸੀਂ ਦੁਨੀਆ ਤੱਕ ਪਹੁੰਚਾ ਸਕੀਏ ਬਹੁਤ ਬਹੁਤ ਧੰਨਵਾਦ ਜੋ ਬੋਲੇ ਸੋ ਨਰਪਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੀ